ਸੜਕ ਹਾਦਸੇ ਵਿੱਚ ਗੰਭੀਰ ਫੱਟੜ ਹੋਏ ਨੌਜਵਾਨ ਨੇ ਦਿਮਾਗੀ ਸੰਤੁਲਨ ਖੋਇਆ, ਘਰ ਵਿੱਚ ਗਰੀਬੀ ਕਾਰਨ ਨਹੀਂ ਹੋ ਰਿਹਾ ਸਹੀ ਇਲਾਜ। ਸਿਹਤ ਸਹੂਲਤਾਂ ਨੂੰ ਲੈ ਕੇ ਸਰਕਾਰਾਂ ਦਾਅਵੇ ਤਾਂ ਵੱਡੇ-ਵੱਡੇ ਕਰਦੀਆਂ ਹਨ, ਪਰ ਹਕੀਕਤ ਵਿੱਚ ਅਜਿਹਾ ਕੁਝ ਨਜ਼ਰ ਨਹੀਂ ਆ ਰਿਹਾ, ਜਿਸ ਕਾਰਨ ਗਰੀਬ ਲੋਕਾਂ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਹੈ। ਮਾਮਲਾ ਕਪੂਰਥਲਾ ਦੇ ਪਿੰਡ ਖੁਖਰੈਲ ਦਾ ਹੈ, ਜਿੱਥੋਂ ਦੀ ਗੁਰਜੀਤ ਕੌਰ ਨੇ ਭਰੇ ਮਨ ਨਾਲ ਦੱਸਿਆ ਕਿ ਉਸ ਦੇ ਪਤੀ ਦਿਲਬਾਗ ਸਿੰਘ ਸੜਕ ਹਾਦਸੇ ਵਿੱਚ ਗੰਭੀਰ ਫੱਟੜ ਹੋ ਗਏ ਸਨ। ਲੰਬਾ ਸਮਾਂ ਚੱਲੇ ਇਲਾਜ ਦੌਰਾਨ ਉਹਨਾਂ ਨੇ ਸਭ ਕੁਝ ਵੇਚ-ਵੱਟ ਕੇ ਲਗਾ ਦਿੱਤਾ ਹੈ ਤੇ ਹੁਣ ਉਹ ਅੱਗੇ ਇਲਾਜ ਕਰਵਾਉਣ ਲਈ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹਨ। ਗੁਰਜੀਤ ਕੌਰ ਦਾ ਕਹਿਣਾ ਹੈ ਕਿ ਸਿਰ ਵਿੱਚ ਜ਼ਿਆਦਾ ਸੱਟ ਲੱਗਣ ਕਾਰਨ ਉਹਨਾਂ ਦੇ ਪਤੀ ਦਾ ਦਿਮਾਗੀ ਸੰਤੁਲਨ ਵੀ ਵਿਗੜ ਗਿਆ ਹੈ, ਜਿਸ ਨੂੰ ਅਜੇ ਹੋਰ ਇਲਾਜ ਦੀ ਜ਼ਰੂਰਤ ਹੈ। ਪਰ ਡਾਕਟਰਾਂ ਨੇ ਇਹ ਕਹਿ ਕੇ ਹਸਪਤਾਲ ਤੋਂ ਛੁੱਟੀ ਕਰ ਦਿੱਤੀ ਕਿ ਜਾਓ, ਪਹਿਲਾਂ ਪੈਸਿਆਂ ਦਾ ਇੰਤਜ਼ਾਮ ਕਰ ਲਓ।
ਹਾਂਜੀ।
ਨਾਮ ਦਿਲਬਾਗ।
ਦਿਲਬਾਗ, ਇਹ ਤੁਹਾਡੇ ਸੱਟ ਕਿਵੇਂ ਲੱਗੀ ਆ?
ਲਵੇ।
ਹਾਂਜੀ।
ਨਾਏ।
ਯਾਦ ਹੈ ਪਹਿਲਾਂ ਤੁਹਾਨੂੰ ਜਦੋਂ ਸੱਟ ਤੁਹਾਡੇ ਲੱਗੀ ਆ? ਕਿੱਥੇ ਜਾ ਰਹੇ ਸੀ ਤੁਸੀਂ ਉਦੋਂ ਜਦੋਂ ਤੁਹਾਡੇ ਸੱਟ ਲੱਗੀ ਆ? ਉਹ ਯਾਦ ਹੈ ਤਾਂ ਪਹਿਲਾਂ ਤੁਸੀਂ ਕਿੱਥੇ ਜਾ ਰਹੇ ਸੀ ਜਦੋਂ ਤੁਹਾਡੇ ਨਾਲ ਹਾਦਸਾ ਵਾਪਰਿਆ? ਨਹੀਂ ਯਾਦ? ਕਿੱਥੇ ਸੱਟ ਲੱਗੀ ਆ, ਹੁਣ ਕੀ ਪ੍ਰੋਬਲਮ ਆ? ਬੇਟੇ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਕੌਰ ਆ।
ਕੀ ਕਿਹੜਾ ਪਿੰਡ ਹੈ?
ਖਖਰੈਣ।
ਜਿਹੜੇ ਵੀਰ ਦੇ ਸੱਟ ਲੱਗੀ ਆ, ਤੁਹਾਡੇ ਕੀ ਲੱਗਦੇ ਆ?
ਮੇਰੇ ਹਸਬੈਂਡ ਆ।
ਸੱਟ ਕਿਵੇਂ ਲੱਗੀ ਸੀ?
ਉਹ ਮੋਟਰਸਾਈਕਲ ਤੇ ਜਾਂਦੇ ਸੀ ਕਿਤੇ ਤੇ ਉਹ ਕੋਈ ਪਾਗਲ ਆ ਗਿਆ ਸੀ ਮੋਰੇ ਤੋਂ, ਮੋਟਰਸਾਈਕਲ ਤੋਂ ਡਿੱਗ ਗਏ।
ਕਿੱਥੇ ਸੱਟ ਲੱਗੀ ਹੈ?
ਉਹਨਾਂ ਦੇ ਸਿਰ 'ਚ ਸੱਟ ਲੱਗੀ ਹੈ।
ਤੇ ਕਿੰਨੀ ਕੁ ਦੇਰ ਹੋ ਗਈ ਹੈ?
ਉਹਨਾਂ ਨੂੰ ਡੇਢ ਮਹੀਨਾ ਹਸਪੀਟਲ ਰਹਿ ਕੇ ਆਏ ਆ, ਹਾਂਜੀ।
ਹੁਣ ਕਾਫੀ ਸਮਾਂ ਤੇ ਇਲਾਜ ਚੱਲਿਆ ਇਹਨਾਂ ਦਾ?
ਹਾਂਜੀ ਹਾਂਜੀ। ਹਾਂਜੀ।
ਕੀ ਡਾਕਟਰੀ ਰਿਪੋਰਟ ਚ ਕੀ ਹੈਗਾ ਇਹਦਾ ਜੀ?
ਇਹਨਾਂ ਦੇ ਦਿਮਾਗ 'ਚ ਅਹ, ਜ਼ਿਆਦਾ ਸਵੈਲਿੰਗ ਹੋਣ ਦਾ ਕਰਕੇ ਇਹਨਾਂ ਦੀ ਹੱਡੀ ਕੱਢੀ ਹੈ ਬਾਹਰ ਤੇ ਹੁਣ ਉਹ ਛੇ ਮਹੀਨੇ ਤੱਕ ਪੈਣੀ ਹੈ। ਡੇਢ ਸਾਲ ਇਹਨਾਂ ਦਾ ਇਲਾਜ ਹੋਣਾ, ਨਾਰਮਲ ਹੋਣ ਨੂੰ ਇੱਕ ਸਾਲ ਲੱਗ ਸਕਦਾ। ਤੇ ਹਜੇ ਨਾ ਵੀ ਉਹ ਚੱਲ ਪਾਉਂਦੇ ਆ ਤੇ ਨਾ ਵੀ ਕੁਝ ਬੋਲ ਪਾਉਂਦੇ ਆ, ਨਾ ਵੀ ਕੁਝ ਹਜੇ ਉਹਨਾਂ ਦੀ ਸਮਝ ਤੋਂ ਸਭ ਕੁਝ ਬਾਹਰ ਆ।
ਕੀ ਕੰਮ ਕਾਰ ਕਰਦੇ ਸੀ ਇਹ?
ਕੰਮ ਦਿਹਾੜੀ ਧੱਪਾ ਹੀ ਕਰਦੇ ਸੀਗੇ।
ਫਿਰ ਤੁਸੀਂ ਇਸ ਪਰਿਵਾਰ ਦੀ ਜਿਹੜੀ ਆਰਥਿਕ ਹਾਲਾਤ ਜਿਹੜੇ ਠੀਕ ਨਹੀਂ ਗੇ, ਤੇ ਫਿਰ ਇਹਦਾ ਇਲਾਜ ਕਿਵੇਂ ਹੋਇਆ?
ਹਾਂਜੀ। ਅਸੀਂ ਏਦਾਂ ਹੀ ਕਿਸੇ ਕੋਲੋਂ ਫੜ ਦੜ ਕੇ ਤੇ ਥੋੜਾ ਬਹੁਤਾ ਰਿਸ਼ਤੇਦਾਰਾਂ ਕੋਲੋਂ ਲਏ ਆ ਪੈਸੇ, ਹਾਂਜੀ।
ਤੇ ਹੁਣ ਡਾਕਟਰਾਂ ਨੇ ਇਹਨੂੰ ਹਸਪਤਾਲ ਚੋਂ ਡਿਸਚਾਰਜ ਪੈਸੇ ਦਾ ਕਰਕੇ ਕੀਤਾ?
ਹਾਂਜੀ, ਪੈਸਿਆਂ ਦਾ ਕਰਕੇ ਉਹਨਾਂ ਨੇ ਛੁੱਟੀ ਦੇ ਦਿੱਤੀ ਹੈ।
ਕੀ ਕਹਿਣਾ ਡਾਕਟਰਾਂ ਦਾ?
ਡਾਕਟਰ ਕਹਿੰਦੇ ਕਿ ਇੱਕ ਸਾਈਡ ਵੀ ਨਹੀਂ ਚੱਲਦੀ। ਉਹ ਕਹਿੰਦੇ ਕਿ ਪਹਿਲਾਂ ਪੈਸੇ, ਉਹ ਸਤਿਅਮ ਹਸਪੀਟਲ ਕਪੂਰਥਲਾ ਚੌਂਕ 'ਚ ਬਹੁਤ ਉਹਨਾਂ ਦਾ ਪੇਮੈਂਟ ਬਹੁਤ ਜ਼ਿਆਦਾ ਸੀ, ਇਸ ਲਈ ਸਾਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ। ਉਹ ਕਹਿੰਦੇ ਕਿ ਤੁਸੀਂ ਘਰ ਚਲ ਜਾਓ, ਤੁਹਾਡੇ ਕੋਲ ਨਹੀਂ ਇੱਥੇ ਇਲਾਜ ਹੋਣਾ ਹੈਗਾ।
ਇਹਦਾ ਵੀ ਜਿਵੇਂ ਸਰਕਾਰਾਂ ਦਾਅਵੇ ਕਰਦੀਆਂ ਵੀ ਜਿਹੜੀ ਸ- ਅ- ਸਿਹਤ ਸਹੂਲਤਾਂ ਵਾ ਬਹੁਤ ਵਧੀਆ ਪੰਜਾਬ 'ਚ ਮਿਲ ਰਹੀਆਂ, ਤੇ ਕੀ ਤੁਸੀਂ ਫਿਰ ਇਹਦਾ ਸਰਕਾਰੀ ਇਲਾਜ ਕਿਉਂ ਨਹੀਂ ਕਰਾਇਆ?
ਹਾਂਜੀ। ਸਰਕਾਰੀ 'ਚ ਸਰ ਇਹ ਇਲਾਜ ਨਹੀਂ ਹੈਗਾ। ਪਹਿਲਾਂ ਸਰਕਾਰੀ ਲੈ ਕੇ ਗਏ ਸੀ, ਉਹਨਾਂ ਨੇ ਸਕੈਨਿੰਗ ਕੀਤੀ, ਸਗੋਂ ਟਾਈਮ ਵੀ ਵੇਸਟ ਕੀਤਾ ਸਾਡਾ। ਉਹਨਾਂ ਨੇ ਕੋਈ ਸਾਡਾ ਹੱਲ ਨਹੀਂ ਕੀਤਾ। ਬਾਅਦ 'ਚ ਉਹ ਸਾਨੂੰ ਕਹਿੰਦੇ ਕਿ ਤੁਸੀਂ ਇਹਨੂੰ ਪ੍ਰਾਈਵੇਟ ਲੈ ਜਾਓ, ਸਾਡੇ ਪਾਸੋਂ ਬਾਹਰ ਆ।
ਠੀਕ ਹੈ।
ਹਾਂਜੀ।
ਹੁਣ ਕੀ ਮੰਗ ਕਰਦਾ ਪਰਿਵਾਰ?
ਪਰਿਵਾਰ ਇਹੀ ਮੰਗ ਕਰਦਾ ਕਿ ਸਾਡੇ ਕਮਾਉਣ ਵਾਲਾ ਕੋਈ ਹੋਰ ਨਹੀਂ ਹੈਗਾ, ਅਸੀਂ ਇਲਾਜ ਨਹੀਂ ਕਰਾ ਸਕਦੇ ਤੇ ਸਾਡੀ ਹੈਲਪ ਕੀਤੀ ਜਾਵੇ।
ਇਸ ਤੋਂ ਪਹਿਲਾਂ ਕੋਈ ਆਇਆ ਹੋਵੇ ਤੁਹਾਡੇ ਮਦਦ ਕਰਨ ਵਾਸਤੇ, ਅੱਗੇ ਆਇਆ ਹੋਵੇ ਕੋਈ?
ਕੋਈ ਨਹੀਂ ਸਰ, ਕੋਈ ਨਹੀਂ ਆਇਆ, ਕਿਸੇ ਨੇ ਸਾਡੀ ਹੈਲਪ ਨਹੀਂ ਕੀਤੀ।
ਤੁਸੀਂ ਕਿਸੇ ਨੂੰ ਬੇਨਤੀ ਕੀਤੀ ਇਸ ਤੋਂ ਪਹਿਲਾਂ ਕਿਸੇ ਨੂੰ?
ਅਹ ਕੀਤਾ ਇੱਕ ਦੋ ਐਨ ਜੀ ਓ ਵਾਲਿਆਂ ਨੂੰ ਫੋਨ, ਪਰ ਬਾਅਦ 'ਚ ਉਹ ਕਹਿੰਦੇ ਕਿ ਅਸੀਂ ਨਹੀਂ ਕਰ ਸਕਦੇ, ਤੁਹਾਡੇ ਜ਼ਿਆਦੇ ਆ ਪੈਸੇ, ਅਸੀਂ ਨਹੀਂ ਕੁਝ ਕਰ ਸਕਦੇ।
ਵੀ ਕਾਫੀ ਜਿਹੜੀਆਂ ਪੰਜਾਬ ਦੇ ਵਿੱਚ ਐਨਜੀਓ ਬੜੇ ਵੱਡੇ ਪੱਧਰ ਤੇ ਉਹ ਲੋਕਾਂ ਦੀ ਸੇਵਾ ਕਰ ਰਹੀਆਂ, ਤੁਹਾਡੇ ਇਲਾਜ ਵਾਸਤੇ ਤੇ ਅੱਗੇ ਕਿਉਂ ਨਹੀਂ ਆਈਆਂ? ਕੀ ਕਾਰਨ ਸਮਝਦੇ ਹੋ?
ਕੋਈ ਨਹੀਂ ਸਰ, ਕਿਸੇ ਨੇ ਕਿਸੇ ਨੇ ਵੀ ਸਾਡੀ ਹੈਲਪ ਨਹੀਂ ਕੀਤੀ, ਕੋਈ ਕਾਰਨ ਪਤਾ ਨਹੀਂ ਸਾਨੂੰ।
ਮਾਤਾ ਜੀ, ਕਿਹੜਾ ਤੁਹਾਡਾ ਪਿੰਡ ਆ ਔਰ ਕੀ ਤੁਹਾਡਾ ਨਾਮ?
ਹਾਂਜੀ ਭਾਜੀ, ਪਿੰਡ ਸਾਡਾ ਖਖਰੈਣ ਆ, ਸੱਤਿਆ ਰਾਣੀ ਮੇਰਾ ਨਾਂ ਆ।
ਜਿਹੜੇ ਇਹ ਬੇਟੇ ਦੇ ਸੱਟ ਲੱਗੀ, ਤੁਹਾਡੇ ਕੀ ਲੱਗਦੇ ਆ?
ਮੇਰਾ ਬੇਟਾ ਆ।
ਸੱਟ ਕਿਵੇਂ ਲੱਗੀ ਸੀਗੀ?
ਇਹ ਫੱਤੂ ਢੀਂਗੇ ਜਾਣ ਡੇ ਸੀ।
ਇਹ ਕਿਹੜੇ ਵਹੀਕਲ ਤੇ ਸੀਗੇ?
ਹਾਂਜੀ, ਇਹ ਹੈਗੇ ਸੀਗੇ, ਜਾਣ ਡੇ ਸੀਗੇ। ਪਾਗਲ ਮੁੰਡਾ ਸੀਗਾ, ਕਦੀ ਉਧਰ ਨੂੰ ਜਾਂਦਾ ਸੀ, ਕਦੀ ਆਉਣ ਨੂੰ ਜਾਂਦਾ ਸੀ। ਮੁੰਡਾ ਪਾਗਲ ਜਿਹੜਾ ਸੀਗਾ, ਉਹ ਵਿੱਚ ਮੁੜ ਕੇ ਬਾਅਦ ਵਿੱਚ ਹੈਂਡਲ ਘੁੰਮ ਗਿਆ ਵਾ, ਮੁੜ ਕੇ ਸੱਟ ਬਹੁਤ ਜ਼ਿਆਦੀ ਲੱਗੀ ਹੈ।
ਕਿੱਥੇ ਲੱਗੀ ਸੱਟ?
ਸਿਰ ਦੇ ਵਿੱਚ ਲੱਗੀ ਹੈ, ਹੱਡੀ ਅਜੇ ਪੈਣੀ ਆ।
ਤੇ ਇਹਦਾ ਜਿਹੜਾ ਇਲਾਜ ਆ, ਡਾਕਟਰੀ ਇਲਾਜ ਕਿੱਥੇ ਚੱਲਿਆ ਦਾ?
ਸੱਤਿਆ ਹਸਪੀਟਲ, ਕਪੂਰਥਲਾ ਚੌਂਕ।
ਹਸਪਤਾਲ ਵਿੱਚ ਕਿੰਨੇ ਚਿਰ ਇਹ ਜੇਰੇ ਇਲਾਜ ਰਹੇ ਆ?
ਹਾਂਜੀ, ਡੇਢ ਮਹੀਨਾ ਸਾਨੂੰ ਹੋ ਗਿਆ ਸੀਗਾ। ਅਜੇ ਇਲਾਜ ਇਹਦਾ ਕਾਫੀ ਲੰਮਾ ਚੱਲਣ ਡਿਆ ਵਾ। ਉਹਨਾਂ ਨੇ ਪੈਸੇ ਹੈ ਨਹੀਂ ਸੀ ਸਾਡੇ ਕੋਲ ਤੇ ਛੁੱਟੀ ਦੇ ਦਿੱਤੀ ਉਹਨਾਂ ਨੇ।
ਮਤਲਬ ਕਮਾਈ ਦਾ ਕੀ ਸਾਧਨ ਹੈ ਪਰਿਵਾਰ ਦੇ ਵਿੱਚ?
ਕਮਾਈ ਸਾਧਨ ਦਿਹਾੜੀ ਦੱਪਾ ਹੀ ਆ।
ਮਤਲਬ ਜਿਹੜੇ ਅਹ, ਭਾਈ ਸਾਹਿਬ ਦੇ ਸੱਟ ਲੱਗੀ, ਇਹੋ ਹੀ ਜਿਹੜੇ ਕਮਾਉਣ ਵਾਲੇ ਸੀ?
ਹਾਂਜੀ। ਹਾਂਜੀ, ਇਹ ਕਮਾਉਣ ਵਾਲੇ ਸੀ।
ਤੇ ਹੁਣ ਤੱਕ ਕਿੰਨੇ ਕੁ ਪੈਸੇ ਲੱਗ ਗਏ ਇੱਥੇ?
ਬਹੁਤ ਲੱਗ ਗਏ ਭਾਜੀ, ਬਹੁਤ ਲੋਕਾਂ ਕੋਲੋਂ ਵੀ ਫੜੇ ਬਹੁਤ।
ਵਿਆਜੀ ਲੈ ਲੈ ਇਲਾਜ ਕਰਾਇਆ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਹੁਣ ਅਜੇ ਕੁਛ ਨਹੀਂ, ਅਜੇ ਇਹਦੇ ਤੇ ਹੀ ਅਸੀਂ।
ਹੋਰ ਕਿਸੇ ਸੰਸਥਾ ਨੇ ਜਾਂ ਹੋਰ ਕਿਸੇ ਨੇ ਤੁਹਾਡੀ ਮਦਦ ਕੀਤੀ ਹੋਵੇ?
ਅਜੇ ਤਾਂ ਕਿਸੇ ਨੇ ਮਦਦ ਨਹੀਂ ਕੀਤੀ ਸਾਡੀ।
ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਉਹਨਾਂ ਤੋਂ ਕੀ ਮੰਗ ਕਰਦੇ ਆ?
ਉਹਨਾਂ ਨੂੰ ਅਸੀਂ ਕਹਿੰਦੇ ਵੀ ਸਾਡਾ ਹੈਲਪ ਕਰੋ ਤੁਸੀਂ, ਅਸੀਂ ਇਲਾਜ ਕਰਾਈਏ ਇਹ ਇਹਨਾਂ ਦਾ।
ਹੁਣ ਡਾਕਟਰਾਂ ਨੇ ਕਿੰਨਾ ਕੁ ਦੱਸਿਆ ਦਾ ਬਾਕੀ ਇਲਾਜ ਹੈ?
ਅਜੇ ਕਹਿੰਦੇ ਵੀ ਡੇਢ ਮਹੀਨਾ ਚੱਲੂਗਾ ਇਲਾਜ ਇਹਦਾ, ਹੱਡੀ ਵੀ ਅਜੇ ਪੈਣੀ ਆ ਕਹਿੰਦੇ ਛੇ ਮਹੀਨਿਆਂ ਦੀ।
ਮਤਲਬ ਕਿੰਨੇ ਕੁ ਪੈਸੇ ਦੀ ਜ਼ਰੂਰਤ ਹੈ ਪਰਿਵਾਰ ਨੂੰ?
ਅਜੇ ਚਾਰ ਲੱਖ ਰੁਪਈਆ ਉਹ ਕਹਿੰਦੇ ਵੀ ਲੱਗੂਗਾ ਜੀ।
ਕਾਫੀ ਪੰਜਾਬ ਦੇ ਵਿੱਚ ਆਪਣੇ ਸਮਾਜਿਕ ਸੰਸਥਾਵਾਂ ਜਿਹੜੀਆਂ ਲੋਕਾਂ ਦੀ ਹੈਲਪ ਕਰਦੀਆਂ, ਕੀ ਅਪੀਲ ਕਰਦੇ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਕਹਿੰਦੇ ਵੀ ਸਾਡੀ ਜ਼ਰੂਰ ਹੈਲਪ ਕਰਨੀ ਚਾਹੀਦੀ ਆ। ਅਸੀਂ ਬਹੁਤ ਤੰਗ ਆ, ਅਸੀਂ ਬੱਚੇ ਨੂੰ ਮੰਜੇ ਤੋਂ ਠਾਲਣਾ ਚਾਹੁੰਦੇ ਆ ਵੀ ਕੰਮ ਕਰੂਗਾ, ਉਹਦੇ ਬੱਚੇ ਛੋਟੇ ਆ।
ਵੀਰੇ, ਕੀ ਨਾਂ ਤੁਹਾਡਾ?
ਹਾਰਟ ਸਿੰਘ।
ਤੇ ਜਿਹੜੇ ਤੁਹਾਡੇ ਪਿੱਛੇ ਜਿਨ੍ਹਾਂ ਦੇ ਸੱਟ ਲੱਗੀ, ਤੇਰੇ ਕੀ ਲੱਗਦੇ ਆ?
ਸਾਡੇ ਪਾਪਾ।
ਤੇ ਤੇਰੇ ਪਾਪਾ ਦੀ ਸੱਟ ਕਿਦੋਂ ਲੱਗੀ, ਕਿੱਦਾਂ ਲੱਗੀ ਸੀਗੀ?
ਅਸੀਂ ਮੋਟਰਸਾਈਕਲ ਤੇ ਜਾਂਦੇ ਸੀਗੇ ਤੇ ਕਮਲਾ ਭਾਈ ਵਿੱਚ ਆ ਗਿਆ ਤੇ ਪਾਪਾ ਉਹਨੂੰ ਬਚਾਉਣ ਦੇ ਬਚਾਉਂਦੇ ਆਪ ਡਿੱਗ ਗਏ।
ਤੂੰ ਵੀ ਨਾਲ ਸੀਗਾ?
ਹਾਂਜੀ।
ਅੱਛਾ, ਤੇ ਪਾਪਾ ਦੀ ਸੱਟ ਲੱਗ ਗਈ ਹੈ ਤੇ ਤੇਰਾ ਬਚਾਅ ਹੋ ਗਿਆ?
ਹਾਂਜੀ। ਹਾਂਜੀ।
ਫਿਰ ਤੂੰ ਫਿਰ ਲੋਕਾਂ ਨੂੰ ਕਿੱਦਾਂ ਬੁਲਾਇਆ ਵੀ ਆਪਣੀ ਮਦਦ ਵਾਸਤੇ?
ਪਹਿਲਾਂ ਮੇਰਾ ਨਾਨਾ ਆਇਆ, ਬਾਅਦ ਚ ਫਿਰ ਕਿੰਨੇ ਲੋਕ ਇਕੱਠੇ ਹੋ ਗਏ।
ਤੇਰੇ ਕੋਲ ਫੋਨ ਹੈਗਾ ਸੀ, ਫਿਰ ਤੂੰ ਫੋਨ ਕਰਤਾ ਲੋਕਾਂ ਨੂੰ?
ਫਿਰ ਮੇਰੇ ਨਾਨੇ ਨੇ ਫੋਨ ਕੀਤਾ ਸੀਗਾ।
ਅੱਛਾ, ਠੀਕ ਹੈ। ਇਹ ਹੁਣ ਤੇਰੇ ਪਾਪਾ ਦਾ ਇਲਾਜ ਕਿੱਥੇ ਚੱਲਦਾ, ਕਿੱਥੋਂ ਚੱਲਦਾ?
ਸਤਿਅਮ ਹਸਪੀਟਲ।
ਅੱਛਾ, ਤੇ ਹੁਣ ਤੂੰ ਕੀ ਮੰਗ ਕਰਦਾ ਵਾਂ?
ਸਾਡੇ ਪਾਪਾ ਦੀ ਹੈਲਪ ਕਰ ਦਿਓ।
ਮਤਲਬ, ਠੀਕ ਹੈ, ਪਾਪਾ ਜਿੱਦਾਂ ਪਹਿਲਾਂ ਸੀਗਾ ਤੇ ਉਦਾਂ ਹੀ ਹੋ ਜਾਣ ਤੇ।
प्रॉपर्टी बेचने और खरीदने के लिए संपर्क करें फेयर डील प्रॉपर्टीज।